ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਮੈਂ ਆਪਣੇ ਘਰੋਂ ਕਵਰ ਕਰ ਰਿਹਾ ਹੈਗਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਤੀਜਾ ਸੂਆ ਸੂਣ ਨੂੰ, ਮੰਨ ਲਓ ਵੀ ਤੋਕੜ ਗੱਭਣ ਦੂਜੇ ਸੂਏ ਲਈ, 2.5 ਮਹੀਨਿਆਂ ਦੀ ਚੈੱਕ ਪਾਸ ਕਨਫਰਮ ਤੇ 4 ਕਿਲੋ ਦੁੱਧ ਸ਼ਾਮ ਨੂੰ ਰਿੰਗ ਕੇ ਮਿਲਦੀ ਹੈ ਦੋਸਤੋ। ਮਗਰ ਟੌਪ ਦੇ ਸੀਮਨ ਦਾ ਕੱਟਾ, ਵੱਡਾ ਕੱਦ ਕਾਠ, ਮੱਝ ਜਿੱਡਾ ਹੀ ਕੱਟੇ ਨੇ ਕੱਦ ਕਾਠ ਕਰਨਾ ਹੈਗਾ। ਫੋਰ ਸੇਲ ਹੈ ਇਹ ਮੱਝ। ਜੇ ਕਿਸੇ ਮੇਰੇ ਵੀਰ ਨੇ ਚੰਗੀ ਪੇਮੈਂਟ ਇਨਵੈਸਟ ਕਰਨੀ ਹੈ ਤਾਂ ਆਪਣੇ ਨਾਲ ਜ਼ਰੂਰ ਰਾਬਤਾ ਕਰ ਸਕਦੇ ਹੋ ਦੋਸਤੋ। ਥਣ ਹਵਾਨੇ ਦੀ ਬਿਲਕੁਲ ਸਾਫ਼ ਹੈ ਮੱਝ। ਦੁੱਧ ਦੋਸਤੋ ਆਪਾਂ ਤੁਹਾਨੂੰ ਪੂਰੀ ਡਿਟੇਲ ਇਹਦੀ ਦੇ ਦਿਆਂਗੇ ਵੀ ਐਤਕੀ ਇੰਨਾ ਕਿਉਂ ਘੱਟ ਗਈ, ਕੀ ਗੱਲਬਾਤ ਹੈਗੀ। ਦੂਜਾ ਸੂਏ ਲਈ, ਮਤਲਬ ਵੀ ਦੂਜੇ ਸੂਏ ਗੱਭਣ ਹੈਗੀ, ਤੀਜੇ ਸੂਏ ਅਗਲੇ ਸਾਲ ਇਹਨੇ ਸੂਣਾ ਹੈਗਾ। 2.5 ਮਹੀਨਿਆਂ ਦੀ ਚੈੱਕ ਪਾਸ ਕਨਫਰਮ, ਵੱਡਾ ਕੱਦ ਕਾਠ, ਆਮ ਜਿਵੇਂ ਮੰਨ ਲਓ ਵੀ ਨਾਮੀ ਸਾਨ੍ਹਾਂ ਦਾ ਕੱਦ ਹੁੰਦਾ ਹੈਗਾ, ਓਡਾ ਵੱਡਾ ਕੱਦ ਕਾਠ ਆ, ਕੋਈ ਛੋਟੀ ਨਹੀਂ। ਪਿੱਠ ਪੁੜੇ ਦੀ ਬਣਤਰ ਵੀ ਬਹੁਤ ਸ਼ਾਨਦਾਰ ਆ, ਲੈਗ ਸਕੋਰ ਵੀ ਮੱਝ ਦਾ ਚੰਗਾ, ਵੱਡਾ ਕੱਦ ਕਾਠ ਹੈ। 4 ਕਿਲੋ ਦੁੱਧ ਦੋਸਤੋ, 2.5 ਮਹੀਨਿਆਂ ਦੀ ਚੈੱਕ ਪਾਸ ਕਨਫਰਮ, ਕੱਟੇ ਤੇ ਮਿਲਦੀ ਆ ਸ਼ਾਮ ਨੂੰ ਦੋਸਤੋ ਰਿੰਗ ਕੇ ਮੱਝ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ 99152 65790। ਥਣ ਹਵਾਨੇ ਦੀ ਬਿਲਕੁਲ ਸਾਫ਼, ਮਗਰ ਟੌਪ ਦੇ ਸੀਮਨ ਦਾ ਕੱਟਾ ਦੋਸਤੋ। ਖੋਲ ਕੇ ਗੇੜਾ ਦਵਾ ਕੇ ਆਪਾਂ ਤੁਹਾਨੂੰ ਮੱਝ ਦਾ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ 99152 65790। ਚੈੱਕ ਕਰ ਸਕਦੇ ਹੋ ਦੋਸਤੋ, ਤੋਰੇ ਤਾਰੇ ਦੀ ਮੱਝ ਬਿਲਕੁਲ ਸਾਫ਼ ਆ, ਸ਼ਾਂਤ ਸੀਲ ਠੰਡੇ ਸੁਭਾਅ ਵਾਲੀ ਮੱਝ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ ਦੋਸਤੋ। ਥਣ ਹਵਾਨੇ ਦੀ ਮੱਝ ਬਿਲਕੁਲ ਸਾਫ਼ ਹੈ। ਪੂਰੀ ਡਿਟੇਲ ਆਪਾਂ ਇਹਦੀ ਤੁਹਾਨੂੰ ਆਪਾਂ ਫੋਨ ਤੇ ਦੇ ਦਿਆਂਗੇ ਵੀ ਐਤਕੀ ਦੁੱਧ ਇੰਨਾ ਕਿਉਂ ਘੱਟ ਰਿਹਾ ਹੈਗਾ ਇਹਦਾ। ਕੁਝ ਕੁ ਰੀਜਨ ਹੁੰਦੇ ਨੇ, ਉਹ ਆਪਾਂ ਤੁਹਾਨੂੰ ਫੋਨ ਤੇ ਸਮਝਾ ਦਿਆਂਗੇ ਵੀ ਐਤਕੀ ਇੰਨਾ ਦੁੱਧ ਕਿਉਂ ਘੱਟ ਰਿਹਾ। ਪਹਿਲੇ ਸੂਏ ਵੀ ਇਹਨੇ 14 ਕਿਲੋ ਦੁੱਧ ਦਿੱਤਾ, ਦੂਜੇ ਸੂਏ ਵੀ ਇਹਨੇ ਚੰਗਾ ਦੁੱਧ ਦਿੱਤਾ। ਥੋੜ੍ਹੀ ਜਿਹੀ ਪਿਛਲੇ ਸਾਲ ਨਾ ਮੱਝ ਕੰਡਮ ਹੋ ਗਈ ਸੀਗੀ, ਬਿਮਾਰ ਹੋ ਗਈ ਸੀ, ਤਾਂ ਕਰਕੇ ਐਤਕੀ ਇੰਨਾ ਦੁੱਧ ਘੱਟ ਰਹੀ ਹੈ। ਤਾਂ ਆਪਾਂ ਟਾਈਮ ਸਿਰ ਮੱਝ ਗੱਭਣ ਕਰਵਾ ਲਈ ਦੋਸਤੋ। ਚੰਗੇ ਅੱਗੇ ਚੰਗੀ ਰੁੱਤ 'ਚ ਸੂਊਗੀ, ਵੱਡਾ ਕੱਦ ਕਾਠ, ਮਗਰ 15 ਤੋਂ 18 ਹਜ਼ਾਰ ਦੀ ਰੇਂਜ 'ਚ ਕੱਟਾ ਦੋਸਤੋ। ਰੇਟ ਇਹਦਾ ਆਪਾਂ ਤੁਹਾਨੂੰ ਫੋਨ ਤੇ ਦੱਸ ਦਿੰਦੇ ਵੀ ਹੋਊਗਾ ਲੱਖ ਤੋਂ ਬਾਹਰ ਦੋਸਤੋ। ਲੱਖ ਤੋਂ ਅੰਦਰ ਵਾਲਾ ਆਪਾਂ ਨੂੰ ਫੋਨ ਨਾ ਲਾਇਓ, ਕਿਉਂਕਿ ਵੱਡਾ ਕੱਦ ਕਾਠ, ਇਸ ਤਰ੍ਹਾਂ ਦੀਆਂ ਮੱਝਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਉੱਪਰੋਂ ਚੁਗਾਠਾ ਮੱਝ ਦਾ ਐਡਾ, ਮੰਨ ਲਓ ਵੀ ਥੱਲੇ ਮੰਨ ਲਓ ਵੀ ਮੰਜਾ ਡਾਹ ਸਕਦੇ ਦੋਸਤੋ, ਵੱਡੇ ਕੱਦ ਕਾਠ 'ਚ ਵੱਡਾ ਢਾਂਚਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਦੋਸਤੋ। ਰੇਟ ਇਹਦਾ ਲੱਖ ਤੋਂ ਬਾਹਰ ਹੀ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਰੇਟ ਕਰਾਂਗੇ ਆਪਾਂ ਫੋਨ ਤੇ।